ਇੱਕ ਮਿੰਟ।
ਅੱਜ ਗਿਆ ਹਾਂ ਕੰਮ ਤੇ, ਅੱਜ ਗਿਆ ਹਾਂ ਕੰਮ ਤੇ।
ਮੇਰੀ ਬੇਨਤੀ ਨਾ ਆਪਾਂ ਥੋੜਾ ਕੁ ਸਾਰੇ ਹੱਲਾ ਮਾਰੀਏ। ਮੇਰੀ ਬੇਨਤੀ ਨਾ ਕਿ ਤੁਸੀਂ ਹੱਲਾ ਮਾਰੋਗੇ ਤੇ ਘਰ ਦੇ ਚ ਰੌਣਕਾਂ ਆ ਜਾਂਦੀਆਂ ਵਾ। ਨਹੀਂ ਤੇ ਦਿਨੋਂ ਦਿਨ ਗਰੀਬ ਹੁੰਦੇ ਜਾਂਦੇ, ਚੋਰੀਆਂ ਦੇ ਬਦਨਾਮ ਹੁੰਦੇ ਜਾ ਰਹੇ ਆਪਾਂ। ਇਦਾਂ ਹੀ ਕਿ ਨਹੀਂ? ਮਹੱਲਿਆਂ ਦੇ ਮਹੱਲੇ ਬਦਨਾਮ ਹੋ ਗਏ ਆ। ਨਸ਼ਾ 'ਚ ਵੇਚਣ ਵਾਲਾ ਕਦੀ ਨਸ਼ਾ ਨਹੀਂ ਕਰਦਾ। ਨਸ਼ਾ ਵੇਚਣ ਵਾਲਾ ਨਸ਼ਾ ਕਰਦਾ ਵੇਖਿਆ ਕਿਤੇ? ਤੇ ਸਾਡੇ ਘਰ ਉਜੜ ਗਏ ਨਸ਼ਾ ਦੇ ਨਾਲ। ਉਹ ਧੀ ਪੁੱਤ ਕੋਈ ਜਨਮ ਲਊ ਉਹਦੇ ਘਰ, ਉਹਦੇ ਘਰ ਵਾਲੀ ਘਰ ਵਾਲੀ ਰਹੂਗੀ ਉਹਦੇ ਘਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਮਕਬੂਲਪੁਰੇ ਤਿੰਨ ਨੰਬਰ ਗਲੀ ਦੇ ਵਿੱਚ ਸਵਰਨ ਸਿੰਘ ਦੇ ਨਾਂ ਤੇ ਵਿਅਕਤੀ, ਜਿਹਦੀ ਉਹਦੀ ਧਰਮ ਪਤਨੀ ਘਰ ਵਾਲੀ ਰਾਣੀ ਆਪਣੇ ਘਰ ਵਿੱਚ ਸੋਮਵਾਰ ਵਡਭਾਗ ਸਿੰਘ ਦੀ ਗੱਦੀ ਲਾਉਂਦੀ ਸੀ ਤੇ ਉਸ ਕਮਰੇ ਦੇ ਵਿੱਚ ਇੱਕ ਵਡਭਾਗ ਸਿੰਘ ਦੀ ਮੂਰਤੀ ਲੱਗੀ ਤੇ ਇੱਕ ਨਾਹਰ ਸਿੰਘ ਦੀ ਤੇ ਹੋਰ ਵੀ ਬੜੀ ਮਨਮਤ ਵਾਲੀਆਂ ਮੂਰਤੀਆਂ ਲੱਗੀਆਂ ਹੋਈਆਂ ਸਨ। ਦੋ ਸ੍ਰੀ ਅਖੰਡ ਪਾਠ ਸਾਹਿਬ ਪਾਠੀ ਕੁਲਦੀਪ ਸਿੰਘ, ਗ੍ਰੰਥੀ ਕੁਲਦੀਪ ਸਿੰਘ ਨੇ ਬਿਨਾਂ ਪੁੱਛਿਓ ਮਰਜ਼ਾਦਾ ਨਾ ਵੇਂਦਿਆਂ ਹੋਇਆਂ, ਕਿਉਂਕਿ ਜਿਹੜੀ ਮਰਜ਼ਾਦਾ ਬਣਦੀ ਹੈ ਕਿ ਉੱਥੇ ਸ੍ਰੀ ਅਖੰਡ ਪਾਠ ਸਾਹਿਬ ਨਹੀਂ ਸੀ ਆਰੰਭ ਹੋ ਸਕਦੇ, ਗੁਰੂ ਘਰ ਵਿੱਚ ਹੋ ਸਕਦੇ ਨੇ। ਜਾਣ ਬੁੱਝ ਕੇ ਇਹਨਾਂ ਨੇ ਸ੍ਰੀ ਅਖੰਡ ਪਾਠ ਸਾਹਿਬ ਦੋ ਆਰੰਭ ਕੀਤੇ ਇਕੱਤੀ ਤਰੀਕ ਨੂੰ, ਜੋ ਦੋ ਤਰੀਕ ਨੂੰ ਭੋਗ ਪੈਣੇ ਨੇ। ਤੇ ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਗ੍ਰੰਥੀ ਸਿੰਘਾਂ ਨੂੰ ਹੱਥ ਜੋੜ ਕੇ, ਪਾਠੀ ਸਿੰਘਾਂ ਨੂੰ, ਕਿ ਜੇਕਰ ਤੁਸੀਂ ਸ੍ਰੀ ਅਖੰਡ ਪਾਠ ਸਾਹਿਬ ਨਾ ਕਰਨ ਆਉਂਦੇ ਤੇ ਇਹਨਾਂ ਦੇ ਘਰ ਵਿੱਚ ਇਹ ਮਰਜ਼ਾਦਾ ਦੀ ਉਲੰਘਣਾ ਨਹੀਂ ਸੀ ਹੋਣੀ। ਸ੍ਰੀ ਅਕਾਲ ਤਖਤ ਸਾਹਿਬ ਤੋਂ ਸਮੇਂ-ਸਮੇਂ ਨਾਲ ਹੁਕਮਨਾਮੇ ਵੀ ਜਾਰੀ ਹੋਏ ਨੇ। ਅਸੀਂ ਮੰਗ ਕਰਦੇ ਹਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਕਿ ਵੇਖਦੇ ਹਾਂ ਕਿ ਇਹ ਅੰਮ੍ਰਿਤਸਰ ਦੇ ਵਿੱਚ ਇਸ ਗ੍ਰੰਥੀ ਦੇ ਪਾਠੀਆਂ ਨੇ ਜਿਨ੍ਹਾਂ ਨੇ ਮਨਮਤ ਕੀਤੀ ਹੈ, ਗੁਰੂ ਗ੍ਰੰਥ ਸਾਹਿਬ ਦੀ ਉਲੰਘਣਾ ਕੀਤੀ ਹੈ, ਇਹਨਾਂ ਦੇ ਉੱਤੇ ਵੇਖਦੇ ਹਾਂ ਕਿ ਕਾਨੂੰਨੀ ਕਾਰਵਾਈ ਕਰਾਉਂਦੇ ਆ ਜਾਂ ਮਰਜ਼ਾਦਾ ਅਨੁਸਾਰ ਜਿਹੜੀ ਬਣਦੀ ਹੈ ਉਹ ਕਾਰਵਾਈ ਕੋਈ ਕਰਦੇ ਆ। ਜੇਕਰ ਇਹਨਾਂ ਨੇ ਕਾਰਵਾਈ ਨਹੀਂ ਕੀਤੀ, ਸਮਝ ਲਓ ਕਿ ਇਹਨਾਂ ਦੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਤੇ ਉੱਥੋਂ ਦੇ ਪ੍ਰਚਾਰਕਾਂ ਦੀ ਤੇ ਜਿਹੜੇ ਧਰਮ ਦੇ ਠੇਕੇਦਾਰ ਬਣੇ ਨੇ, ਮੈਂ ਤੇ ਇਹ ਸੋਚਾਂਗਾ ਕਿ ਇਹਨਾਂ ਲੋਕਾਂ ਨੂੰ ਸ਼ਹਿ ਆ ਜਿਹਦੇ ਕਰਕੇ ਇਹ ਮਰਜ਼ਾਦਾ ਦੀ ਧੱਜੀਆਂ ਉਡਾ ਰਹੇ ਨੇ। ਇਹ ਬਰਦਾਸ਼ਤ ਕਰਨ ਤੋਂ ਬਾਹਰ ਹੀ। ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਆਏ ਆ, ਮੌਕਾ ਵੇਖਿਆ ਵਾ ਤੇ ਪਰ ਉੱਥੇ ਪੂਰੀ ਭਾਰੀ ਮਨਮਤ ਹੋ ਰਹੀ ਸੀ, ਉਹ ਤੁਸੀਂ ਲੋਕਾਂ ਨੇ ਵੀਡੀਓ ਵਿੱਚ ਹੀ ਵੇਖ ਲੈਣੀ ਆ। ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ, ਜੇ ਵੇਖਿਆ ਜਾਵੇ ਕਿ ਅਕਾਲ ਤਖਤ ਵੱਲੋਂ ਕਿ ਜਿਹੜੇ ਐਕਸ਼ਨ ਹੈ ਉਹ ਪ੍ਰੋਪਰ ਨਹੀਂ ਲਿੱਤੇ ਜਾਂਦੇ, ਕਿ ਜਿੱਦਾਂ ਤਾਂ ਬਾਰ-ਬਾਰ ਸ਼ਿਕਾਇਤਾਂ ਮਿਲਦੀਆਂ ਪਰ ਫਿਰ ਵੀ ਜਿਹੜੇ ਐਕਸ਼ਨ ਨਹੀਂ ਪ੍ਰੋਪਰ ਲਿੱਤਾ ਜਾਂਦਾ, ਇਹਦੇ ਵੱਲੋਂ ਕੀ ਕਹਿਣਾ ਚਾਹੋਗੇ?
ਵੇਖੋ ਜੀ, ਜੇਕਰ ਉਹ ਤੇ ਐਕਸ਼ਨ ਕਰਦੇ ਰਹਿੰਦੇ ਤੇ ਫਿਰ ਮੇਰੇ ਹਿਸਾਬ ਨਾਲ ਸਾਨੂੰ ਸਤਿਕਾਰ ਕਮੇਟੀ ਬਣਾਉਣ ਦੀ ਲੋੜ ਨਹੀਂ ਸੀ ਪੈਣੀ। ਉਹ ਬਿਲਕੁਲ ਹੀ ਇੱਧਰ ਧਿਆਨ ਨਹੀਂ ਦੇ ਰਹੇ। ਅੱਜ ਤਾਂ ਹੀ ਬੇਅਦਬੀਆਂ ਹੋ ਰਹੀਆਂ ਨੇ ਗੁਰੂ ਘਰਾਂ ਦੇ ਵਿੱਚ। ਅਸੀਂ ਇੱਕ ਨਗਰ ਵਿੱਚ ਗਏ ਤੇ ਉਹ ਪਾਠੀ ਗ੍ਰੰਥੀ ਸਿੰਘ ਹੀ ਗੁਰੂ ਦੀ ਹਜ਼ੂਰੀ ਦੇ ਨਾਲ ਇੱਕ ਅਲੱਗ ਕਮਰਾ ਬਣਾ ਕੇ ਤੇ ਉੱਥੇ ਉਹ ਪਖੰਡ ਕਰ ਰਿਹਾ, ਉਹਦਾ ਵੀ ਪਖੰਡ ਬੰਦ ਕਰਾ ਕੇ ਆਏ ਆ। ਇੱਦਾਂ ਹੋਰ ਵੀ ਪਿੰਡਾਂ ਦੇ ਵਿੱਚ ਭਾਰੀ ਮਨਮਤ ਹੋ ਰਹੀ ਹੈ। ਪ੍ਰਚਾਰਕ ਵੀ ਨਹੀਂ ਧਿਆਨ ਦੇ ਰਿਹਾ ਤੇ ਸ੍ਰੀ ਅਕਾਲ ਤਖਤ ਜਥੇਦਾਰ ਜਿਹੜੇ ਬਣੇ ਨੇ ਉਹ ਵੀ ਨਹੀਂ ਧਿਆਨ ਦੇ ਰਹੇ ਤੇ ਨਾ ਕੋਈ ਸੰਪਰਦਾ ਜਥੇਬੰਦੀਆਂ ਨਹੀਂ ਧਿਆਨ ਦੇ ਰਹੀਆਂ। ਕੇਵਲ ਸਤਿਕਾਰ ਕਮੇਟੀ ਜਿਹੜੀ ਪੰਜਾਬ ਹੈ, ਆਲ ਇੰਡੀਆ ਬਣੀ ਹੈ, ਉਹ ਅੱਜ ਪੰਜਾਬ ਜਿੱਥੇ ਵੀ ਪਤਾ ਲੱਗ ਜੇ, ਆਲ ਇੰਡੀਆ ਜਿੱਥੇ ਵੀ ਪਤਾ ਲੱਗ ਜੇ, ਉੱਥੇ ਤੁਰੰਤ ਸਿੰਘਾਂ ਨੂੰ ਨਾਲ ਲੈ ਕੇ ਪਹੁੰਚਦੀ ਹੈ। ਅਸੀਂ ਪ੍ਰਸ਼ਾਸਨ ਦਾ ਧਿਆਨ ਕਰਦੇ ਹਾਂ ਕਿਉਂਕਿ ਮਕਬੂਲਪੁਰੇ ਦੇ ਐਸ ਐਚ ਓ ਹਰ ਪ੍ਰਕਾਸ਼ ਹਰਪ੍ਰਕਾਸ਼ ਸਿੰਘ ਉਹ ਤੁਰੰਤ ਆਪਣੀ ਟੀਮ ਨੂੰ ਲੈ ਕੇ ਨਾਲ ਇੱਥੇ ਪਹੁੰਚਿਆ ਪੁੱਜਿਆ ਸੀ। ਸਾਰਾ ਉਹਨਾਂ ਨੇ ਮੌਕਾ ਵੇਖਿਆ ਤੇ ਉਹ ਵੀ ਕਹਿੰਦਾ ਕਿ ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਸਾਡੀ ਮੰਗ ਇਹੋ ਆ ਕਿ ਇਹ ਜਿਹੜੀ ਕਾਨੂੰਨੀ ਕਾਰਵਾਈ ਇਸ ਪਰਿਵਾਰ ਤੇ ਤੇ ਪਾਠੀ ਸਿੰਘਾਂ ਤੇ ਉਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੇ ਉਹਨਾਂ ਨੇ ਨਾ ਕਰਾਈ ਤੇ ਫਿਰ ਅਸੀਂ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।